ਧੰਨ Baba Shri Chand Ji. ਇੱਕ ਵਾਰ ਸ਼ੇਰ ਇੱਕ ਜੰਗਲ ਵਿੱਚ ਬੈਠਾ ਸੀ ਅਤੇ ਉਸ ਨੇ ਸਾਰੇ ਜਾਨਵਰਾਂ ਨੂੰ ਇਕੱਠਾ ਕੀਤਾ ਅਤੇ ਕਿਹਾ ਕਿ ਮੈਂ ਅੱਜ ਤੁਹਾਨੂੰ ਅਸਲੀ ਧਰਮ ਦੇ ਬਾਰੇ ਦੱਸਾਂਗਾ। ਬਹੁਤ ਸਾਰੇ ਜਾਨਵਰ ਉਸ ਦੇ ਆਲੇ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਹਰ ਕੋਈ ਜਾਨਵਰ ਪਰਮਾਤਮਾ ਦੇ ਬਾਰੇ ਜਾਣਨਾ ਚਾਹੁੰਦਾ ਸੀ। ਬਹੁਤ ਸਾਰੇ ਜਾਨਵਰ ਸ਼ੇਰ ਦੇ ਆਲੇ ਦੁਆਲੇ ਬੈਠ ਗਏ। ਸ਼ੇਰ ਜੋ ਧਾਰਮਿਕ ਬਣ ਚੁੱਕਾ ਸੀ, ਸ਼ੇਰ ਨੇ ਆਪਣਾ ਉਪਦੇਸ਼ ਦੇਣਾ ਸ਼ੁਰੂ ਕੀਤਾ ਅਤੇ ਕਿਹਾ ਕਿ ਸਾਡਾ ਧਰਮ ਸਭ ਤੋਂ ਉੱਪਰ ਹੈ। ਮੈਂ ਤੁਹਾਨੂੰ ਉਸ ਧਰਮ ਦੇ ਬਾਰੇ ਗਿਆਨ ਕਰਾਵਾਂਗਾ ਜੋ ਪਰਮਾਤਮਾ ਦੇ ਨਾਲ ਜੋੜਦਾ ਹੈ। ਕੋਲ ਹੀ ਖੜ੍ਹੇ ਹਿਰਨ ਨੇ ਸ਼ੇਰ ਨੂੰ ਪ੍ਰਸ਼ਨ ਕੀਤਾ ਕਿ ਜੇਕਰ ਤੂੰ ਧਰਮ ਦੇ ਬਾਰੇ ਦੱਸਣਾ ਹੈ ਤਾਂ ਇਨਸਾਨਾਂ ਦੇ ਧਰਮ ਦੇ ਬਾਰੇ, ਜੋ ਇਨਸਾਨ ਆਪਣੇ ਧਰਮ ਦੇ ਬਾਰੇ ਦੱਸਦੇ ਹਨ, ਉਹਨਾਂ ਦੀ ਤਰ੍ਹਾਂ ਨਾ ਦੱਸਣਾ, ਕਿਉਂਕਿ ਇਨਸਾਨ ਆਪਣੇ ਧਰਮ ਨੂੰ ਉੱਚਾ ਦੱਸ ਕੇ ਦੂਸਰਿਆਂ ਦੇ ਧਰਮ ਨੂੰ ਨੀਵਾਂ ਦੱਸ ਕੇ ਉਹਨਾਂ ਦੇ ਉੱਤੇ ਜ਼ੁਲਮ ਕਰਦਾ ਹੈ। ਜੋ ਸੱਚਾ ਧਰਮ ਹੈ, ਪਿਆਰ ਸਿਖਾਉਂਦਾ ਹੈ, ਪਰ ਇਨਸਾਨ ਆਪਸ ਵਿੱਚ ਲੜਦੇ ਹਨ। ਸ਼ੇਰ ਨੇ ਬਹੁਤ ਸੁੰਦਰ ਜਵਾਬ ਦਿੱਤਾ ਕਿ ਤੈਨੂੰ ਕੌਣ ਕਹਿੰਦਾ ਹੈ ਕਿ ਇਨਸਾਨ ਧਾਰਮਿਕ ਹੈ? ਲੱਖਾਂ ਵਿੱਚੋਂ ਇੱਕ, ਕਰੋੜਾਂ ਵਿੱਚੋਂ ਇੱਕ ਵਿਅਕਤੀ ਧਾਰਮਿਕ ਹੈ। ਜੋ ਧਾਰਮਿਕ ਵਿਅਕਤੀ ਹੈ, ਉਹ ਪਰਮਾਤਮਾ ਦੇ ਬਾਰੇ ਜਾਣਦਾ ਹੈ ਅਤੇ ਹਰ ਇੱਕ ਧਰਮ ਦਾ ਆਦਰ ਕਰਦਾ ਹੈ। ਦੂਸਰੇ ਧਰਮਾਂ ਦੇ ਲੋਕ ਉਸ ਦੀ ਜ਼ਿਆਦਾ ਇੱਜ਼ਤ ਕਰਦੇ ਹਨ, ਜੋ ਸੱਚਾ ਧਾਰਮਿਕ ਵਿਅਕਤੀ ਹੈ। ਪਰ ਇਨਸਾਨ ਧਾਰਮਿਕ ਨਹੀਂ ਹੈ, ਉਹ ਇੱਕ ਬਿਜ਼ਨਸਮੈਨ ਹੈ ਜੋ ਧਰਮ ਦਾ ਬਿਜ਼ਨਸ ਕਰਕੇ ਆਪਣੇ ਧਰਮ ਨੂੰ ਉੱਚਾ ਦੱਸ ਕੇ ਦੂਸਰਿਆਂ ਨੂੰ ਨੀਚ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਪਰ ਸਾਰੇ ਧਰਮ ਮਹਾਨ ਹਨ। ਜਦੋਂ ਧਰਮ ਦਾ ਜਨਮ ਹੁੰਦਾ ਹੈ, ਸਿਖਰਾਂ ਤੇ ਪਹੁੰਚਦਾ ਹੈ, ਧਰਮ ਮਹਾਨ ਹੁੰਦਾ ਹੈ। ਪਰ ਅੱਗੇ ਜਦੋਂ ਲੋਕ ਧਰਮ ਵਿੱਚ ਆਪਣੇ ਆਪ ਨੂੰ ਧਰਮ ਦਾ ਠੇਕੇਦਾਰ ਦੱਸਣ ਦੀ ਕੋਸ਼ਿਸ਼ ਕਰਦੇ ਹਨ, ਉਦੋਂ ਧਰਮ ਘਟਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪਰਮਾਤਮਾ ਨੂੰ ਕਿਸੇ ਠੇਕੇਦਾਰ ਦੀ ਜ਼ਰੂਰਤ ਨਹੀਂ, ਉਸ ਨੂੰ ਸੱਚੇ ਸੇਵਕ ਦੀ ਜ਼ਰੂਰਤ ਹੈ। ਜਦੋਂ ਪਰਮਾਤਮਾ ਨੂੰ ਸੱਚਾ ਸੇਵਕ ਮਿਲ ਜਾਂਦਾ ਹੈ, ਉਸ ਨੂੰ ਧਰਮ ਦੀ ਜ਼ਰੂਰਤ ਨਹੀਂ ਰਹਿੰਦੀ। ਪਰਮਾਤਮਾ ਦਾ ਕੋਈ ਧਰਮ ਨਹੀਂ, ਇਨਸਾਨਾਂ ਨੇ ਧਰਮ ਪੈਦਾ ਕੀਤੇ ਹੋਏ ਹਨ, ਇਨਸਾਨਾਂ ਨੇ ਖਿਆਲ ਪੈਦਾ ਕੀਤੇ ਹੋਏ ਹਨ, ਇਨਸਾਨਾਂ ਨੇ ਆਪਣੇ ਵਿਚਾਰਾਂ ਦੇ ਨਾਲ ਆਪਣੇ ਹਿਸਾਬ ਨਾਲ ਧਰਮ ਨੂੰ ਘੜਿਆ ਹੋਇਆ ਹੈ। ਕਿਉਂਕਿ ਜੇਕਰ ਇਨਸਾਨ ਆਪਣੇ ਵਿਚਾਰਾਂ ਦੇ ਅਨੁਸਾਰ ਧਰਮ ਨੂੰ ਨਹੀਂ ਵਰਤਦਾ ਤਾਂ ਉਸ ਨੂੰ ਕੋਈ ਨਹੀਂ ਪੁੱਛੇਗਾ। ਪਰ ਜੋ ਅਸਲੀ ਧਾਰਮਿਕ ਵਿਅਕਤੀ ਹੁੰਦਾ ਹੈ, ਉਹ ਲੋਕਾਂ ਦੀ ਪਰਵਾਹ ਨਹੀਂ ਕਰਦਾ। ਜੋ ਪਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਹਨ, ਪਰਮਾਤਮਾ ਇੱਕ ਹੈ ਅਤੇ ਸਰਵ ਉੱਚ ਹੈ, ਇਨਸਾਨ ਸਮਝਦਾ ਨਹੀਂ। ਜੋ ਇਨਸਾਨ ਪਰਮਾਤਮਾ ਦੇ ਬਾਰੇ ਸਮਝ ਗਿਆ, ਉਸ ਨੂੰ ਦੂਸਰਿਆਂ ਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਉਸ ਨੂੰ ਅਹਿਸਾਸ ਹੋ ਜਾਵੇਗਾ ਕਿ ਸਾਡਾ ਧਰਮ ਵੀ ਉੱਚ ਹੈ ਅਤੇ ਦੂਸਰਿਆਂ ਦਾ ਧਰਮ ਵੀ ਉੱਚ ਹੈ, ਪਰ ਜੋ ਧਰਮ ਪਿਆਰ ਸਿਖਾਉਂਦਾ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।